ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੇਸ਼ ਪੰਜਾਬ ਟੈਲੀਵਿਜ਼ਨ, ਮੈਂ ਹਰਮੇਲਪ੍ਰੀਤ। jaitopolice ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਪੁਲਿਸ ਨੇ ਪਿਛਲੇ ਦਿਨੀ ਪਿੰਡ ਰਾਮੇਆਣਾ 'ਚ ਹੋਈਆਂ ਦੋ ਲੁੱਟ ਖੋਹ ਤੇ ਮਾਰਕੁੱਟ ਦੀਆਂ ਘਟਨਾਵਾਂ ਦੇ ਸਬੰਧ ਵਿੱਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਨੇ ਇਹਨਾਂ ਕੋਲੋਂ ਇੱਕ ਮੋਟਰਸਾਈਕਲ ਤੇ ਇੱਕ ਫੋਨ ਵੀ ਬਰਾਮਦ ਕੀਤਾ ਹੈ। ਹਾਲਾਂਕਿ ਦੂਸਰੀ ਘਟਨਾ 'ਚ ਖੋਇਆ ਗਿਆ ਮੋਬਾਈਲ ਹਾਸਲ ਕਰਨਾ ਅਜੇ ਬਾਕੀ ਹੈ। ਇਸ ਬਾਰੇ ਹੋਰ ਵਧੇਰੇ ਜਾਣਕਾਰੀ ਦੇ ਰਹੇ ਨੇ ਡੀਐਸਪੀ ਜੈਤੋ ਮਨੋਜ ਕੁਮਾਰ।
ਮਾਨਯੋਗ ਸੀਨੀਅਰ ਕਪਤਾਨ ਪੁਲਿਸ ਫਰੀਦਕੋਟ ਡਾਕਟਰ ਪ੍ਰਗਿਆ ਜੈਨ, ਉਹਨਾਂ ਦੀ ਹਦਾਇਤਾਂ ਦੇ ਮੁਤਾਬਕ ਜਿਹੜਾ ਫਰੀਦਕੋਟ ਪੁਲਿਸ ਹੈ, ਉਹਨੇ ਸਖਤੀ ਕੀਤੀ ਹੋਈ ਹੈ ਜਿਹੜੇ ਇਹ ਸ਼- ਸਮਾਜ ਵਿਰੋਧੀ ਅਨਸਰ ਹੈ। ਇਸ ਮਿਤੀ ਤਿੰਨ ਅਕਤੂਬਰ ਨੂੰ ਅ, ਪਿੰਡ ਰਾਮੇਆਣਾ ਵਿੱਚ ਰਾਤ ਦੇ ਸਮੇਂ ਬਹੁਤ ਕਰੀਬ ਅੱਠ ਸਾਢੇ ਅੱਠ ਵਜੇ ਜਿਹੜੀਆਂ ਦੋ ਖੋਹ ਦੀਆਂ ਵਾਰਦਾਤਾਂ ਹੋਈਆਂ ਸੀਗੀਆਂ। ਇੱਕ ਤਾਂ ਸ਼੍ਰੀ ਪ੍ਰੇਮ ਚੰਦ ਆ ਜਿਹੜੇ ਟੀਚਿੰਗ 'ਚ ਪ੍ਰੋਫੈਸ਼ਨ 'ਚ ਹੈ, ਉਹਨਾਂ ਤੋਂ ਉਹਨਾਂ ਦਾ ਮੋਟਰਸਾਈਕਲ ਤੇ ਉਹਨਾਂ ਦਾ ਮੋਬਾਈਲ ਖੋਹ ਲਿਆ ਸੀ ਤੇ ਇਸ ਤੋਂ ਇਲਾਵਾ ਇੱਕ ਅਮਨਦੀਪ ਸਿੰਘ ਨੇ ਰਾਮੇਆਣਾ ਦੇ, ਇਹਨਾਂ ਦੇ ਵੀ ਸੱਟਾਂ ਮਾਰ ਕੇ ਇਹਨਾਂ ਦਾ ਫੋਨ ਜਿਹੜਾ ਖੋਹ ਕੇ ਲੈ ਗਏ ਸੀਗੇ। ਇਸੇ ਸਬੰਧ ਵਿੱਚ ਇਹਨਾਂ ਦਾ ਇਹ ਵੀ ਪਤਾ ਲੱਗਿਆ ਵੀ ਇਹ ਕੁਛ ਇਹ ਮਿਲਦੀਆਂ ਜੁਲੀਆਂ ਵਾਰਦਾਤਾਂ ਜਿਹੜੀਆਂ ਕੋਟਕਪੂਰਾ ਸਬ ਡਿਵੀਜ਼ਨ ਦੇ ਵਿੱਚ ਉਹਨਾਂ ਦੇ ਪਿੰਡਾਂ ਜਾਂ ਉਹਨਾਂ ਦੇ ਸ਼ਹਿਰ ਦੇ ਏਰੀਏ ਦੇ ਵਿੱਚ ਵੀ ਹੋਈਆਂ। ਜਦੋਂ ਅਸੀਂ ਇਸ ਸੰਬੰਧੀ ਮੁਕੱਦਮਾ ਦਰਜ ਕੀਤਾ ਅਤੇ ਸੀਨੀਅਰ ਕਪਤਾਨ ਪੁਲਿਸ ਫਰੀਦਕੋਟ ਮੈਡਮ ਪ੍ਰਗਿਆ ਜੈਨ, ਉਹਨਾਂ ਵੱਲੋਂ ਅ, ਜਿਹੜੀ ਸਾਡੀ ਇੱਕ ਅ, ਸਾਂਝੀ ਟੀਮ ਹੈ ਜਿਹੜੀ ਬਣਾਈ ਗਈ, ਜਿਹਦੇ ਵਿੱਚ ਡੀਐਸਪੀ ਕੋਟਕਪੂਰਾ ਮੈਂ, ਅ, ਇੰਸਪੈਕਟਰ ਨਵਪ੍ਰੀਤ ਸਿੰਘ ਅਤੇ ਇੰਸਪੈਕਟਰ ਚਮਕੌਰ ਸਿੰਘ ਜਿਹੜੇ ਐਸਐਚਓ ਸਿਟੀ ਕੋਟਕਪੂਰਾ ਨੇ, ਉਹਨਾਂ ਦੀ ਦੋਵੇਂ ਟੀਮਾਂ ਨੂੰ ਇੱਕ ਸਾਂਝੀ ਟੀਮ ਬਣਾਈ ਗਈ। ਸਾਂਝੇ ਐਫਰਟਸ ਨਾਲ ਹੀ ਜਿਹੜੇ ਅਸੀਂ ਦੋ ਵਿਅਕਤੀ ਹੈ ਜਿਹੜੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਅਸੀਂ ਸਫਲਤਾ ਹਾਸਲ ਕੀਤੀ ਹੈ, ਜਿਨ੍ਹਾਂ ਵਿੱਚ ਇੱਕ ਮਨਪ੍ਰੀਤ ਸਿੰਘ ਉਰਫ ਮਣੀ ਅਤੇ ਨਵੀ ਸਿੰਘ ਏਲੀਅਸ ਗੋਰਾ ਪੁੱਤਰ ਜੀਤ ਸਿੰਘ, ਜਿਹੜੇ ਕਿ ਵਾਂਦਰ ਅ, ਅ, ਪਿੰਡ ਦੇ ਰਹਿਣ ਵਾਲੇ ਆ, ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਤੇ ਇਹਨਾਂ ਦਾ ਜਿਹੜਾ ਮੋਡਸ ਆਪਰੈਂਡੀ ਸੀ, ਇਹ ਇਹ ਜਿਹੜੇ ਹੈ ਮੋਟਰਸਾਈਕਲ ਅ, ਲੈ ਕੇ ਸ਼ਾਮ ਨੂੰ ਨਿਕਲਦੇ ਸੀ ਤੇ ਜਿਹੜੇ ਸਟੇਸ਼ਨ ਕੋਟਕਪੂਰਾ ਜਾਂ ਉਸ ਦੇ ਆਸ-ਪਾਸ ਜਿਹੜੇ ਸੁਨਸਾਨ ਜਿਹੜੇ ਰਾਹ ਰਸ- ਹੈਗੇ ਆ ਜਾਂ ਜੈਤੋ ਦੇ ਜਿਹੜੇ ਰਾਹ ਹੈ, ਇਹਦੇ ਵਿੱਚ ਜਿਹੜੇ ਇਹ ਜਿਹੜੇ ਅ, ਵਿਅਕਤੀ ਉੱਥੇ ਜਿਨ੍ਹਾਂ ਨੂੰ ਲੱਗਦਾ ਸੀ ਵੀ ਇਹ ਇਕੱਲੇ ਆ ਰਹੇ ਆ, ਉਹਨਾਂ ਦੀ ਕੁੱਟਮਾਰ ਕਰਕੇ ਤੇ ਉਹਨਾਂ ਦੇ ਕੋਲੋਂ ਜਾਂ ਪੈਸੇ ਜਾਂ ਉਹਨਾਂ ਦੇ ਮੋਬਾਈਲ ਆ ਜਿਹੜੇ ਖੋਹ ਲੈਂਦੇ ਸੀ। ਇਸ ਤੋਂ ਇਲਾਵਾ ਇਹਨਾਂ ਨੇ ਅ, ਤਿੰਨ ਚਾਰ ਵਾਰਦਾਤਾਂ ਜਿਹੜੀਆਂ ਇਹ ਅ, ਸਾਡੇ ਕੋਲ ਮੰਨੇ ਆ, ਅ, ਜਿਹੜੀਆਂ ਚਾਰ ਵਾਰਦਾਤਾਂ ਤਕਰੀਬ ਮੰਨੇ ਆ ਜਿਹੜੀਆਂ ਇਹਨਾਂ ਨੇ ਕੋਟਕਪੂਰੇ ਏਰੀਏ ਦੇ ਵਿੱਚੋਂ ਕੀਤੀਆਂ। ਇਸ ਤੋਂ ਇਲਾਵਾ ਇਹਨਾਂ ਨੇ ਜਿਹੜੀਆਂ ਦੋ ਵਾਰਦਾਤਾਂ ਜਿਹੜੀਆਂ ਸਾਡੀਆਂ ਉਹ ਵੀ ਇਹ ਮੰਨਿਆ ਜਿਹੜੀ ਰਾਮੇਆਣੇ ਪਿੰਡ ਦੇ ਵਿੱਚ ਇਹਨਾਂ ਨੇ ਕੀਤੀ ਸੀ। ਇਹਦੇ ਵਿੱਚ ਅਸੀਂ ਇਹਨਾਂ ਨੂੰ ਅੱਜ ਅਰੈਸਟ ਕਰ ਲਿਆ। ਅਰੈਸਟ ਕਰਨ ਤੋਂ ਬਾਅਦ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਜਿਹੜਾ ਹਾਸਲ ਕਰ ਲਿਆ ਤੇ ਇਹਨਾਂ ਤੋਂ ਹੁਣ ਜਾਣਕਾਰੀ ਲਵਾਂਗੇ। ਇਹ ਗਰੋਹ ਹੈ ਸਾਡੇ ਹਿਸਾਬ ਨਾਲ, ਹੋਰ ਵੀ ਜਿਹੜੇ ਵਿਅਕਤੀ ਇਹਦੇ ਵਿੱਚ ਸ਼ਾਮਲ ਹੈ ਤੇ ਇਹਨਾਂ ਤੋਂ ਹੋਰ ਵੀ ਜਿਹੜੀ ਬਰਾਮਦਗੀ ਹੈ ਅਸੀਂ ਕਰਵਾ ਰਹੇ ਹਾਂ।
ਹੁਣ ਮੌਕੇ ਤੇ ਕੀ ਕੁਝ ਬਰਾਮਦ ਹੋਇਆ?
ਹੁਣ ਮੌਕੇ ਤੇ ਸਾਡੇ ਕੋਲੋਂ ਇੱਕ ਮੋਟਰਸਾਈਕਲ ਹੈ ਜਿਹੜਾ ਸੀ ਡੀ ਡੀਲਕਸ ਜਿਹੜਾ ਉਹਨਾਂ ਨੇ ਪ੍ਰੇਮ ਚੰਦ ਜੀ ਤੋਂ ਅ, ਖੋਹਿਆ ਸੀਗਾ। ਇਸ ਤੋਂ ਇਲਾਵਾ ਇੱਕ ਮੋਬਾਈਲ ਵੀ ਹੈ ਜਿਹੜਾ ਉਹ ਅਸੀਂ ਬਰਾਮਦ ਕਰ ਲਿਆ। ਇੱਕ ਮੋਬਾਈਲ ਸਾਡਾ ਅਜੇ ਬਰਾਮਦ ਕਰਾਉਣਾ ਪੈ ਗਿਆ, ਪਰ ਹੋਰ ਜੀ ਕੁਛ ਜਮ੍ਹਾਂ ਰਾਸ਼ੀ ਜਿਹੜੀ ਇਹਨਾਂ ਨੇ ਖੋਹੀ ਸੀਗੀ, ਉਹ ਵੀ ਅਸੀਂ ਜਿਹੜੀ ਹੈ ਬਰਾਮਦ ਕਰਾਉਣੀ ਹਜੇ ਬਾਕੀ ਹੈ। ਇਸ ਤੋਂ ਇਲਾਵਾ ਇਹ ਵੀ ਦੱਸਣਾ ਜ਼ਰੂਰੀ ਹੈ ਵੀ ਇਹਨਾਂ ਦੇ ਖਿਲਾਫ ਜਿਹੜਾ ਮਨਪ੍ਰੀਤ ਮਨੀ ਤੇ ਨਵੀ ਸਿੰਘ ਹੈ, ਇਹਨਾਂ ਵਿੱਚੋਂ ਨਵੀ ਹੈ ਜਿਹੜਾ, ਉਹਦੇ ਖਿਲਾਫ ਜਿਹੜੇ ਦੋ ਮੁਕੱਦਮੇ ਪਹਿਲਾਂ ਹੀ ਦਰਜ ਹੈ, ਜਿਹਦੇ ਵਿੱਚ ਇੱਕ ਖੋਹ ਦਾ ਮੁਕੱਦਮਾ ਅਤੇ ਇਸ ਤੋਂ ਇਲਾਵਾ ਇੱਕ ਤਿੰਨ ਸੌ ਚਾਰ ਬੀਐਨਐਸ ਦਾ ਮੁਕੱਦਮਾ ਜਿਹੜਾ ਥਾਣਾ ਸਿਟੀ ਕੋਟਕਪੂਰਾ ਦੇ ਵਿੱਚ ਦਰਜ ਹੈ। ਇਸ ਤੋਂ ਇਲਾਵਾ ਹੁਣ ਅਸੀਂ ਹੋਰ ਵੀ ਇਹਨਾਂ ਤੋਂ ਹੁਣ ਅਸੀਂ ਬਰੀਕੀ ਨਾਲ ਪੁੱਛਗਿੱਛ ਕਰਨੀ ਹੈ ਤੇ ਇਹਨਾਂ ਤੋਂ ਹੋਰ ਵੀ ਵਾਰਦਾਤਾਂ ਜਿਹੜੀ ਹੈ ਉਹ ਟਰੇਸ ਹੋਣ ਦੀ ਪੂਰੀ ਉਮੀਦ ਹੈ।
ਇਸ ਤੋਂ ਇਲਾਵਾ ਮਾੜੇ ਅਨਸਰਾਂ ਖਿਲਾਫ ਕੀ?
ਇਸ ਤੋਂ ਇਲਾਵਾ ਹੋਰ ਵੀ ਮੈਂ ਇੱਕ ਦੱਸਣਾ ਚਾਹਾਂਗਾ ਕਿ ਇੱਕ ਜਿਹੜਾ ਥੋੜ੍ਹੇ ਦਿਨ ਪਹਿਲਾਂ ਆਪਣੇ ਬਿਸ਼ਨੰਦੀ ਬਾਜ਼ਾਰ ਦੇ ਵਿੱਚ ਜਿਹੜੀ ਇੱਕ ਲੜਾਈ ਮਾਰਕੁੱਟ ਦੀ ਮਾਰਕੁੱਟ ਹੋਈ ਸੀਗੀ, ਇੱਕ ਸ਼ਿਵਨ ਨਾਮ ਦੇ ਲੜਕੇ ਦੀ ਮਾਰਕੁੱਟ ਹੋਈ ਸੀ, ਤੇ ਉਹ ਸੰਬੰਧ ਵਿੱਚ ਵੀ ਅਸੀਂ ਜਿਹੜਾ ਫੌਰਨ ਜਿਹੜਾ ਉਸ ਨੂੰ ਸਾਡੇ ਐਸਐਚਓ ਸਾਹਿਬ ਹੈ ਜਿਹੜੇ, ਉਸ ਨੂੰ ਫੌਰਨ ਉਹਨੂੰ ਲੈ ਕੇ ਗਏ ਸੀ ਹਸਪੀਟਲ ਵਿੱਚ, ਮੌਕੇ ਤੇ ਫੌਰਨ ਪਹੁੰਚ ਗਏ ਸੀਗੇ ਤੇ ਉਹ ਸ਼ਿਵਨ ਦੇ ਬਿਆਨ ਤੇ ਅਸੀਂ ਟੋਟਲ ਨੌਂ ਬੰਦਿਆਂ ਦੇ ਖਿਲਾਫ ਅਸੀਂ ਮੁਕੱਦਮਾ ਰਜਿਸਟਰ ਕੀਤਾ ਸੀਗਾ। ਉਹ ਉਹਦੇ ਵਿੱਚ ਵੀ ਅਸੀਂ ਹੁਣ ਸਖਤ ਕਾਰਵਾਈ ਕਰਦੇ ਕਰਦੇ ਨੌਂ ਵਿੱਚੋਂ ਪੰਜ ਜਿਹੜੇ ਦੋਸ਼ੀ ਆਏ ਸੀ ਉਹਨਾਂ ਦੇ ਅਰੈਸਟ ਕਰਕੇ ਤੇ ਇਹਨਾਂ ਦੇ ਖਿਲਾਫ ਜਿਹੜਾ ਸਖਤ ਕਾਰਵਾਈ ਕਰਦੇ ਹੋਏ ਅਸੀਂ ਇਹਨਾਂ ਨੂੰ ਇਹਨਾਂ ਤੋਂ ਹਥਿਆਰਾਂ ਦੀ ਬਰਾਮਦਗੀ ਕਰ ਲਈ ਹੈ ਤੇ ਬਾਕੀ ਵੀ ਅਸੀਂ ਜਿਹੜੇ ਦੋਸ਼ੀ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਾਂਗੇ। ਸਾਡੇ ਵੱਲੋਂ ਜਿਹੜੇ ਇਹ ਗੁੰਡਾ ਅਨਸਰ ਹੈ, ਇਹਨਾਂ ਨੂੰ ਸਖਤ ਜਿਹੜੀ ਹਦਾਇਤ ਹੈ, ਸਖਤ ਵਾਰਨਿੰਗ ਹੈ ਕਿ ਕਿਸੇ ਵੀ ਤਰ੍ਹਾਂ ਦੀ ਗੁੰਡਾ ਐਕਟੀਵਿਟੀ ਹੈ ਜਿਹੜਾ ਇਹ ਤਿਉਹਾਰਾਂ ਦੇ ਸੀਜ਼ਨਾਂ ਦੇ ਵਿੱਚ ਅਸੀਂ ਜਿਹੜੀ ਬਰਦਾਸ਼ਤ ਨਹੀਂ ਕਰਾਂਗੇ ਤੇ ਸਖਤ ਜਿਹੜਾ ਐਕਸ਼ਨ ਅਸੀਂ ਲਵਾਂਗੇ।
ਮੈਂ ਰਾਜਦੀਪ ਸਿੰਘ, ਸਰਪੰਚ ਪਿੰਡ ਰਾਮੇਆਣਾ ਤੋਂ। ਇਹ ਐਸੀ ਪਰਿਵਾਰ ਨਾਲ ਐਸੀ ਪਰਿਵਾਰ ਨਾਲ ਸੰਬੰਧ ਰੱਖਦੇ ਸੀਗੇ। ਐਸਐਚਓ ਸਾਹਿਬ ਨਾਪਰੀ ਜੀ ਨੇ, ਡੀਐਸਪੀ ਸਾਹਿਬ ਨੇ, ਮਨੋਜ ਕੁਮਾਰ ਜੀ ਨੇ, ਮੈਡਮ ਪ੍ਰਗਿਆ ਜੈਨ ਐਸਐਸਪੀ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਹਾਂ ਸਮੂਹ ਗ੍ਰਾਮ ਪੰਚਾਇਤ ਵੱਲੋਂ, ਜਿਨ੍ਹਾਂ ਨੇ ਸਾਡੇ ਮਨ ਦੇ ਵਿੱਚ ਕਾਫੀ ਰੋਸ ਸੀਗਾ ਚੋਰੀਆਂ ਨੂੰ ਲੈ ਕੇ, ਤਾਂ ਇਹਨਾਂ ਨੇ ਬਹੁਤ ਜਲਦੀ ਬੰਦਿਆਂ ਨੂੰ ਆਇਡੈਂਟੀਫਾਈ ਕਰਕੇ ਸਾਡੇ ਸਾਹਮਣੇ ਮੋਟਰਸਾਈਕਲ, ਸਾਨੂੰ ਫੋਨ ਜਿਹੜਾ ਉਹ ਦੇਤਾ। ਅਸੀਂ ਪੰਜਾਬ ਪੁਲਿਸ ਦਾ ਧੰਨਵਾਦ ਕਰਦੇ ਹਾਂ। ਜਦੋਂ ਵੀ ਕੋਈ ਆਪਾਂ ਪੰਜਾਬ ਪੁਲਿਸ ਚੰਗਾ ਕੰਮ ਕਰਦੀ ਹੈ ਤਾਂ ਸਾਨੂੰ ਉਹਨਾਂ ਦਾ ਹੌਸਲਾ ਜ਼ਰੂਰ ਵਧਾਉਣਾ ਚਾਹੀਦਾ। ਅਸੀਂ ਸਮੂਹ ਗ੍ਰਾਮ ਪੰਚਾਇਤ ਪਿੰਡ ਵਾਸੀ ਐਸਐਚਓ ਸਾਹਿਬ ਦਾ, ਡਿਪਟੀ ਸਾਹਿਬ ਦਾ ਤੇ ਮੈਡਮ ਦਾ ਧੰਨਵਾਦ ਕਰਦੇ ਹਾਂ।
ਕੀ ਕਰਨਾ ਕੀ ਵਾਪਰੀ ਸਰ?
ਘਟਨਾ ਸਾਰੇ ਮ, ਬਾਈ ਜੀ ਤੁਹਾਨੂੰ ਦੱਸ ਦੇਣਗੇ, ਡਿਊਟੀ ਤੋਂ ਆਉਂਦੇ ਸੀਗੇ ਤੇ ਰਸਤੇ ਦੇ ਵਿੱਚ ਇਹਨਾਂ ਨੇ ਇਹਨਾਂ ਦਾ ਮੋਟਰਸਾਈਕਲ ਖੋਲ੍ਹਿਆ ਸੀ, ਨਾਲੇ ਫੋਨ ਖੋਲ੍ਹਿਆ ਸੀ, ਨਾਲੇ ਪਰਸ ਖੋਲ੍ਹਿਆ ਸੀ।
ਹੂੰ।
ਸਾਰਾ ਕੁਝ ਸਾਨੂੰ ਪੁਲਿਸ ਨੇ ਬਰਾਮਦ ਕਰਾਤਾ ਜੀ।
ਕਿੰਨੇ ਵਿਅਕਤੀ ਸੀ ਜਿਨ੍ਹਾਂ ਨੇ ਲੁੱਟ ਖੋਹ?
ਦੋ ਜਾਣੇ ਸੀਗੇ ਸਾਰੇ ਇਹ ਤੇ ਇਹ ਦੋਵੇਂ ਬਰਾਮਦ ਕਰਾਤੇ ਆ।
ਕੋਈ ਸਿਰ ਤੇ ਵੀ ਵਾਰ ਵਗੈਰਾ ਹੋਇਆ ਸੀ ਵੀ ਕੋਈ ਕੋਈ
ਹਾਂ, ਸਿਰ ਤੇ ਉਹ ਸਰ ਦੂਸਰੀ ਘਟਨਾ ਜੀ ਉਹ।
ਅੱਛਾ, ਉਹ
ਹਾਂ, ਉਹਦੇ ਬਾਰੇ ਵੀ ਅ, ਚੱਲ ਰਹੀ ਆ ਤੇ ਨੇੜੇ ਹੀ ਆ ਜੀ ਉਹ ਅ, ਪੜਤਾ।
ਇੱਕ ਦਿਨ 'ਚ ਹੀ ਹੋਈਆਂ ਦੋਨੇ ਘਟਨਾਵਾਂ ਜੀ?
ਹਾਂਜੀ, ਇੱਕ ਦਿਨ 'ਚ ਹੀ ਦੋਵੇਂ ਹੋਈਆਂ ਸੀ ਘਟਨਾਵਾਂ।
ਮੈਂ ਪ੍ਰੇਮ ਚੰਦ, ਮੈਂ ਡਿਊਟੀ ਤੋਂ ਘਰ ਵਾਪਸ ਆ ਰਿਹਾ ਸੀ।
ਹਾਂਜੀ, ਕੀ ਗੱਲਬਾਤ ਹੋਈ?
ਟਾਈਮ ਲਗਭਗ ਨੌ ਸਵਾ ਨੌ ਦਾ ਸੀ ਅਤੇ ਰਾਤ ਦਾ।
ਰਾਤ ਦਾ?
ਦੋ ਮੁੰਡੇ ਮੋਟਰਸਾਈਕਲਾਂ 'ਤੇ ਸੀ, ਉਹ ਉਹਨਾਂ ਨੇ ਮੂੰਹ ਸਿਰ ਵਲੇਟੇ ਹੋਏ ਸੀ। ਮੇਰੇ ਮੂਹਰੇ ਇੱਕਦਮ ਮੋਟਰਸਾਈਕਲ ਲਾ ਕੇ ਮੈਨੂੰ ਕਹਿੰਦੇ ਵੀ ਕੱਢ ਦੇ ਜਿਹੜਾ ਕੁਛ ਹੈਗਾ। ਉਹ ਮੈਥੋਂ ਮੇਰਾ ਜ਼ਬਰਦਸਤੀ ਮੋਬਾਇਲ ਖੋਹ ਕੇ, ਪਰਸ ਅਤੇ ਮੋਟਰਸਾਈਕਲ ਖੋਹ ਕੇ ਲੈ ਗਏ। ਅਤੇ ਮੈਂ S S P madam Pragya Jain, D S P Shri Manoj Kumar ji, ਥਾਣੇਦਾਰ ਜਿਹੜੇ ਐਸ ਐਚ ਓ ਹੈ ਲਵ ਨਵਪ੍ਰੀਤ ਸਿੰਘ ਜੀ ਅਤੇ ਮੌਕੇ ਦੇ ਥਾਣੇਦਾਰ ਸਰਦਾਰ ਇਕਬਾਲ ਸਿੰਘ ਜੀ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਹਨਾਂ ਨੇ ਮਤਲਬ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਹੀ ਜਿਹੜੇ ਮੁਜਰਮ ਹੈ ਉਹ ਕਾਬੂ ਕੀਤੇ ਹੈ ਅਤੇ ਸਾਡਾ ਸਮਾਨ ਸਾਨੂੰ ਵਾਪਸ ਕਰਵਾਇਆ।